ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ 6 ਗੱਬਣਾ ਬੜਾ ਦਿਖਾਵਾਂਗੇ ਤੇ ਸੱਤਵੀਂ ਖੜੀ ਆ ਸੂਈ ਵੀ, ਬੱਚਾ ਸਾਹਮਣੇ ਆ, 7 ਦੇ 7 ਨਗ ਸੇਲ ਆ, ਵਪਾਰ ਦਾ ਕੰਮ ਆ। ਡਿਟੇਲ ਵੀਡੀਓ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ ਵੀਰੇ। ਨਾਮ ਮੇਰਾ ਵੀਰੇ ਰਾਹੁਲ ਬਾਵਾ, ਪਿੰਡ ਰਾਈਆ ਤੇ ਜ਼ਿਲ੍ਹਾ ਆਪਾਂ ਨੂੰ ਬਠਿੰਡਾ ਪੈ ਜਾਂਦਾ ਬਾਈ।
ਮੋਬਾਈਲ ਨੰਬਰ ਜੀ?
9563614210।
9563614210।
210।
ਜਿਹੜੀ ਪਹਿਲੇ ਨੰਬਰ ਤੇ ਬੈਠ ਦੇਖੀਏ ਨਾ, ਤਾਜੀ ਸੂਈ ਵੀ, ਕਿੰਨਾ ਟਾਈਮ ਹੋ ਗਿਆ?
ਇਹ ਬਾਈ ਇਹਨੂੰ ਅੱਧਾ ਕੁ ਘੰਟਾ ਹੋਇਆ ਸੀ ਇਹਨੂੰ, ਬੱਚੀ ਦਿੱਤੀ ਐ, ਸ਼ਹਿਰ ਦੀ ਬੱਚੀ ਹੈ ਮਗਰ।
ਠੀਕ, ਐਰ ਸ਼ਹਿਰ ਦੇ ਬੱਚੇ ਆ ਗਈ, ਕਹਿੰਦੇ ਜੇਰ ਰਹਿ ਗਈ ਪੈਣ ਵਾਲੀ ਹਨਾ।
ਹਾਂ, ਜੇਰ ਪੈ ਗਈ ਬਸ
ਠੀਕ ਹੈ, ਪਿਛਲੀ ਵਾਰ ਦੁੱਧ ਕਿੰਨਾ ਦੱਸਿਆ ਮਾਲਕਾਂ ਨੇ ਦਾ?
ਦੁੱਧ ਬਾਈ 22-23 ਕਿਲੋ ਦੱਸਿਆ ਬਲੂਨ ਦਾ, ਐਤਕੀ ਐ ਮੈਨੂੰ 24-25 ਕਿਲੋ ਦੇਈ ਦੂ, ਲੇਵਾ ਲੂਆ ਬਹੁਤ ਚੰਗਾ ਲੱਗਾ।
ਠੀਕ ਹੈ, ਤੇ ਬਣੀ ਬਹੁਤ ਜ਼ਿਆਦਾ ਹਨਾ,
ਹਾਂ ਬਾਈ, ਕੁਆਲਿਟੀ ਵਾਲੀ ਹੈ ਗਾਂ।
ਹਲੇ ਤਾਂ ਜੇਰ ਪੈ ਗਈ, ਹੋਰ ਖੁੱਲੂ ਹਲੇ।
ਤੁਹਾਨੂੰ ਦੇਖ ਕੇ ਦੱਸ ਹਲਦਾ ਵੀਰੇ, ਹੋਰ ਬਣਨਾ ਪੈਣਾ।
ਠੀਕ ਹੈ, ਐਤਕੀ ਦੁੱਧ ਮੰਨ ਕੇ ਚੱਲੇ ਵੀ 24-25 ਮੰਨ ਕੇ ਲੈ ਲੈ।
ਮੌਜ ਨਾਲ ਦੇ ਦੂ ਬਾਈ 24-25 ਕਿਲੋ।
ਭਾਅ ਇਹਦਾ ਕੀ ਰਹੂਗਾ?
ਪਾਏ ਬਾਈ ਦੇ ਦਾਂਗੇ 82,000 ਦੀ, ਮਾਨਤਾ ਨਾਲ ਬੰਦੇ ਦਾ ਕਰਾਂਗੇ।
ਮਾਨਤਾਨ ਤੋਰੀ ਬਾਹਰ ਨੂੰ। ਸੋ ਪਰ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਬੈਠਦੀ ਦੇਖ ਸਕਦੇ, ਦੂਜਾ ਸੂਆ ਸੂਈ ਆ, ਰੰਗ ਅੰਗ ਢੰਗ ਬਹੁਤ ਜ਼ਿਆਦਾ ਚੰਗੇ ਆ। ਲੇਵੇ ਤੇ ਨਾੜਾਂ ਵਗੈਰਾ ਦੇਖੋ, ਅਖਬਾਰ ਤੇ ਖਬਰ ਛਪੀ ਹੁੰਦੀ ਐ ਪਈਆਂ ਜਮਾਂ, ਤੇ ਫੇਸ ਕੁਆਲਿਟੀ ਦੇਖੋ। ਬਾਕੀ ਵੀ ਇਹਨੇ ਰੈਡਣ ਗਾਂ ਚ ਆ ਗਈ, ਇਹਨੇ ਬੱਚੀ ਪਾਈ ਐਰ ਸ਼ਹਿਰ ਦੀ ਹਨਾ।
ਹਾਂ ਬਾਈ ਯਾਰ ਫਿਰ।
ਸੋ ਐਰ ਸ਼ਹਿਰ ਦੀ ਬੱਚੀ ਪਾਤੀ, ਲੇਵਾ ਦੇਖੋ ਕਿਆ ਬਾਤ ਆ। ਰੇਟ ਇਹਦਾ ਕੀਤਾ ਆਪਾਂ 82,000 ਹਨਾ, 82 ਚੋਂ ਮਾਨਤਾਨ ਹੋਊ ਘਰ ਆਇਆਂ ਦਾ।
ਹਾਂ ਵੀਰੇ, ਕਰਾਂਗੇ ਕਰਾਂਗੇ ਵੀਰੇ, ਮੋੜਦੇ ਨਹੀਂ ਬੰਦੇ।
ਸੋ 82,000 ਦੇ ਵਿੱਚੋਂ ਮਾਨਤਾਨ ਹੋ ਜੂ। ਸੋ ਵੀਰੋ ਬੱਚਾ ਦੇਖੋ ਮਗਰ ਬੱਚੀ ਕਿਆ ਬਾਤ ਆ, ਦਾੜੀ ਨਾਲ ਮੁੱਛਾਂ ਵਧੀਆ ਪਈਆਂ, ਐਰ ਸ਼ਹਿਰ ਦੀ ਬੱਚੀ ਤੇ ਥਣ ਕੱਲਾ ਕੱਲਾ ਨਿਖੜਵਾ ਸਾਫ ਸੁਥਰਾ। ਸੋ ਦੇਖੋ ਥੱਲੋਂ ਪੂਰੀ ਖਬਰਦਾਰ ਆ, ਜਿਹੜੇ ਵੀ ਨੇ ਲੈ ਲਈ ਨਜ਼ਾਰੇ ਲਊ ਜਮਾ। ਤੇ ਅੱਗੇ ਬਾਈ ਜੀ ਅੰਦਰਲਾ ਮਾਲ ਦੇਖੀਏ ਨੇ ਆਪਾਂ, ਗੱਭਣ ਖੜਾ ਹਨਾ।
24-25 ਕਿਲੋ ਕਿੰਨਾ ਵੀਰੇ। ਹਾਂ ਬਾਈ,
ਇਹਨਾਂ ਵਿੱਚੋਂ ਜਿਹੜੇ ਭਾਈ ਇੱਧਰ ਸ਼ੁਰੂ ਕਰਦੇ ਆ ਲਾਸਟ ਤੋਂ, ਜਿਹੜੀ ਪਹਿਲੇ ਨੰਬਰ ਤੇ ਖੜੀ ਹੈ ਗੱਭਣ, ਇਹਨੂੰ ਉਠਾ ਦਿਓ।
ਇਧਰੋਂ ਕਰ ਲਾ ਬਾਈ। ਇਹ ਬਾਈ ਦੂਜਾ ਸੂਆ ਵੀ ਬੈੜ ਤੇ ਬਲੂਨ ਨੇ 18-19 ਕਿਲੋ ਤੋਂ ਕੱਢਿਆ।
ਠੀਕ ਹੈ, ਪਲੂਨ ਨੇ 18-19 ਕਿਲੋ।
ਹਾਂ, ਐਤਕੀ 20 ਤੋਂ ਪਲੱਸ ਦੇ ਦੂ।
ਇਹਦਾ ਰੇਟ ਕੀ ਰਹੂਗਾ ਜੀ?
ਰੇਟ ਬਾਈ ਇਹ ਦੇ ਦਾਂਗੇ 72,000 ਦੀ।
ਦੁੱਧ 20 ਮੰਨ ਕੇ ਲੈ ਲੈ, ਤੇ ਹੈ ਬੈੜ ਬੱਟੇ ਵਰਗੀ ਹਨਾ।
20 ਕਿਲੋ ਮੌਜ ਨਾਲ ਦੇਈ ਜਾਣਾ ਬੈੜ, ਅਸੀਂ ਠੰਡੀ ਆ। ਹਾਂ ਬਾਈ, ਬੈੜ ਹੈ ਵੀ ਵੱਡੀ ਕੱਦ ਵਾਲੀ ਆ, ਛੋਟੀ ਨਹੀਂ।
ਸੋ ਕੱਦ ਬੈੱਡ ਵਾਲੀ, ਜਿੰਦ ਜਾਨ ਵਾਲੀ, ਸਾਫ ਸੁਥਰੀ, ਰੇਟ ਸਿਰਫ 72,000।
ਥਾਂ ਤੁਹਾਨੂੰ ਬਹੁਤ ਚੰਗਾ ਲੱਗਿਆ ਬਾਈ। ਹਾਂ ਵੀਰੇ,
ਸੋ ਮਾਨਦਾਨ ਇਹਦੇ ਵਿੱਚ ਹੋ ਜਾਊਗਾ। ਬੈੜ ਪੂਰੀ ਖਬਰਦਾਰ ਆ, ਸਾਫ ਸੁਥਰੀ। ਸੋ ਲੇਵਾ ਦੇਖੋ ਬਿਲਕੁਲ ਅੱਗੇ ਪਿੱਛੇ ਦਾ ਹਵਾਨਾ
ਟ੍ਰੇਨਿੰਗ ਬਹੁਤ ਆ ਬੈੜ ਤੇ।
ਪੂਰਾ ਸਾਫ ਸੁਥਰਾ ਹਨਾ।
ਹਾਂ ਬਾਈ,
72,000 ਚੋਂ ਮਾਨਤਾਨ ਕਰ ਦਾਂਗੇ।
ਕਰਦਾ ਕਰਦਾ, ਮੋੜਦੇ ਨਹੀਂ ਆਏ ਬੰਦੇ।
ਸੋ 72,000 ਚੋਂ ਮਾਨਤਾਨ ਹੋ ਜੂ। ਦੂਜਾ ਸੂਆ ਸੁੰਦੀ ਪਈ ਆ, 20 ਕਿਲੋ ਦੁੱਧ ਮੰਨ ਕੇ ਲੈ ਲੈ, ਤੇ 11 ਹਾਲਾਂ ਤੋਂ ਇੰਚੀ ਖੰਡ ਇੱਧਰ ਉੱਧਰ ਹੀ ਹੋ, ਲੰਬੀ ਬਹੁਤ ਆ, ਛੋਟੀ ਵੀਰ ਮੰਨ ਕੇ ਤਾਂ ਕੋਈ ਆਵੇ ਨਾ। ਇਹ ਸੀਗੀ ਗੱਬਣ ਪਹਿਲੇ ਨੰਬਰ ਤੇ ਖੜੀ। ਥਣ ਲੇਵਾ ਵੀਰੇ ਥਣਾਂ ਦੀ ਓਕੇ ਜਾਵਾਂ।
ਸੋਨੇ ਵਰਗੀ ਹੈ ਬਾਈ, ਬਾਕੀ ਵਾਲਾ ਆਪਦੀ ਪਾਸ ਕਰਕੇ ਲੈ ਕੇ ਜਾਵੇ, ਆਪਣੀ ਸੋਨੇ ਵਰਗੀ।
ਜਿਹੜੀ 2 ਨੰਬਰ ਦੇਖੀ ਜਾਂਦੇ ਆ,
ਇਹ ਬਾਈ ਬਲੂਨ ਬੈੜ ਆ, ਮੂੰਹੋਂ ਦੋ ਦੰਦ।
ਮੂੰਹੋਂ ਦੋ ਦੰਦ, ਪਲੂਣ ਪਹਿਲਾ ਸੂਆ,
ਹਾਂ ਬਾਈ, ਸੀਲ ਠੰਡੀ ਬਹੁਤ ਆ, ਸੀਲ ਠੰਡੀ ਦਾ ਕੋਈ ਅੰਤ ਨਹੀਂ। ਇਹ ਲੈ ਜੂ ਵੀਰੇ ਹਲੇ 10 ਦਿਨ।
ਕਿੰਨੇ ਦਿਨ ਕੱਢ ਜੂਗੀ, ਕਿੰਨਾ ਦੁੱਧ ਪਾ ਦੂਗੀ,
ਦੁੱਧ ਬਾਈ ਇਹ ਵੀ ਬਲੂਨ 20 ਕਿਲੋ ਦੇ ਜੂ।
ਰੇਟ ਇਹਦਾ ਕੀ ਰਹੂਗਾ?
ਇਹ ਬਾਈ ਦੇ ਰਹੇ 75,000।
ਤੋਰੀ ਵਾਰ ਨੂੰ।
ਸੋ ਵੀਰੋ, ਦੂਜੇ ਨੰਬਰ ਜਿਹੜੇ ਆਪਾਂ ਗੱਭਣ ਦੇਖੀ ਜਾਂਦੇ ਹੈਗੇ, ਮੂੰਹ ਮੱਥਾ ਚੰਗਾ, ਪਹਿਲਾ ਸੂਆ ਪਲੂਣ ਸੂੰਦੀ ਵੀ, 20 ਕਿਲੋ ਦੀ ਖੇਡੂਗੀ ਆਰਾਮ ਨਾਲ ਤੇ ਦਿਨ ਪੰਜ ਚਾਰ ਕੱਢਦੇ ਆ। ਰੇਟ 75,000 ਮਾਨ ਤਾਣੇ ਦੇ ਵਿੱਚ ਹੋ ਜੂ। ਪਲਾਂਜਾ ਪਲੂੰਜਾ ਦੇਖੋ ਬੈੜ ਦੇ ਵਿੱਚ।
ਕਾਲੇ ਸੂਏ ਬਣਨ ਵਾਲੀ ਆ ਬਾਈ ਯਾਰ ਬੈਡ, ਬਾਕੀ ਸੀਲ ਠੰਡੀ ਆ, ਕੋਈ ਮਰਜ਼ੀ ਜਿਵੇਂ ਮਰਜ਼ੀ ਚੋਈ ਜਾਵੇ।
ਠੀਕ ਹੈ, ਮੁੱਠੀ ਵਾਲਾ ਥਣ ਆ, ਚਾਹੇ ਹੱਥੀ ਚੋਈ ਗੱਲ ਚਾਹੇ ਮਸ਼ੀਨੀ, ਦੋਨੋਂ ਟਾਈਪ ਦਾ ਥਣ ਲੱਗਿਆ ਵਾ। ਦੂਜੇ ਨੰਬਰ ਤੇ ਪੂਰੀ ਸਾਫ ਸੁਥਰੀ ਜਮਾ, ਕਿਆ ਬਾਤ ਆ, ਬੁਲਬੁਲ ਦਾ ਬੱਚਾ ਹੀ ਆ। ਦੂਜੇ ਨੰਬਰ ਤੇ ਗੱਭਣ। ਅੱਗੇ ਦੇਖੀਏ ਨਾ ਬਾਈ ਜੀ ਤੀਜੇ ਨੰਬਰ ਤੇ।
ਇਹ ਵੀ ਬਾਈ ਪਲੂਣ ਬੈੜ ਆ ਯਾਰ, ਸ਼ਹਿਰ ਦਾ ਕ੍ਰੋਸ ਜਿਹਾ ਆ ਗਈ।
ਹਾਂਜੀ ਹਾਂ,
ਹਾਂ, ਤੇ ਸੀਲ ਠੰਡੀ ਬਹੁਤ ਆ ਬੈੜ ਇਹਦੀ।
ਇਹ ਸੂਆ ਸੂੰਦੀ ਆ,
ਇਹ ਵੀ ਬਾਈ ਪਲੂਣ ਹੀ ਆ, ਮੂੰਹੋਂ ਦੋ ਦੰਦ ਆ ਇਹ ਵੀ।
ਦੋਂਦੀ ਚੌਕੀ ਹੋਊ ਹਨਾ।
ਹਾਂ, ਦੁੱਗੀ ਆ ਮੂੰਹ।
ਠੀਕ ਹੈ, ਕਿੰਨੇ ਦਿਨ ਕੱਢ ਜਾਊਗੀ?
ਇਹ ਬਾਈ ਹਫ਼ਤਾ ਤੱਕ ਤਾਂ ਲਈ ਜਾਊ।
ਇਹਦਾ ਰੇਟ ਕੀ ਹੈ?
ਇਹ ਬਾਈ 75 ਦੀ ਦੇ ਦਾਂਗੇ।
ਮਾਨ ਤਾਨ
ਮਾਨ ਤਾਂ ਜ਼ਰੂਰ ਕਰਾਂਗੇ, ਸੀਲ ਠੰਡੀ ਆ।
ਦੁੱਧ ਕਿੰਨਾ ਮੰਨ ਕੇ ਲਵੇ ਬੰਦਾ?
ਦੁੱਧ 20 ਤੋਂ ਪਲੱਸ ਪਲੱਸ ਕੱਢੀ ਜਾਊ ਬਾਈ।
ਤੋਰੋ ਬਾਹਰ ਨੂੰ। ਸੋ ਤੀਜਾ ਨੰਬਰ 75,000 ਦੀ, ਦੁੱਧ 20 ਤੇ ਖੇਡੂ ਆਰਾਮ ਨਾਲ। ਪਹਿਲਾ ਸੂਆ ਪਲੂਣ, ਮੂੰਹ ਦੋ ਦੰਦ ਸੂੰਦੀ ਪਈ ਹੈ, ਐਰ ਸ਼ਹਿਰ ਦੇ ਅੰਗ ਦੇ ਵਿੱਚ ਆ ਗਈ, ਬੱਚਾ ਐਰ ਸ਼ਹਿਰ ਦਾ ਪਾ ਸਕਦੀ ਹੈ। ਸੋ ਦੇਖੋ ਕਿਆ ਬਾਤ ਆ, ਫੇਸ ਕੁਆਲਿਟੀ ਠੀਕ ਹੈ, ਜਿੰਦ ਜਾਨ ਬਹੁਤ ਆ, ਰਾਜੀ ਸਮੀ ਬਣੀ ਵੀ।
ਵੱਡੀ ਬੁੱਢੀ ਬਹੁਤ ਆ।
ਪਹਿਲਾ ਸੂਆ ਪਲੂਣ ਸੂੰਦੀ ਪਈ ਹੈ, ਜਵਾਨੀ ਜਾ ਜਮਾ, ਕਿਆ ਬਾਤ ਆ। 10 ਸੂਏ ਖਿੱਚ ਲਓ, ਕਿਧਰੇ ਬੁੱਢੀ ਨਹੀਂ ਹੁੰਦੀ ਇਹ। ਤੇ ਮੂੰਹ ਮੱਥਾ ਚੰਗਾ, ਜਿੰਦ ਜਾਨ ਸਾਫ ਸੁਥਰੀ ਹੈ, ਰਾਜੀ ਸਮੀ ਬਣੀ ਵੀ। ਥਣ ਹਵਾਨੇ ਦੀ ਓਕੇ ਆ, ਚਾਰੇ ਥਣ ਨਿਖੜਵੇਂ ਸਾਫ ਸੁਥਰੇ ਵਿੱਥੀ ਤੇ ਆ। ਤੇ ਰੇਟ ਹੈਗਾ 75,000 ਰੁਪਿਆ। ਤੀਜੇ ਨੰਬਰ ਤੇ ਆ ਗਈ ਗੱਭਣ। ਅੱਗੇ ਦਿਖਾਵਾਂਗੇ ਆਪਾਂ ਚੌਥੇ ਨੰਬਰ ਤੇ। ਇਹ ਕਿਹੜਾ ਸੂਆ ਸੂੰਦੀ ਹੈ?
ਇਹ ਬਾਈ ਦੂਜਾ ਸੂਆ ਸੂੰਦੀ ਆ।
ਕਿੰਨੇ ਦਿਨ ਲੈ ਜੂਗੀ?
ਇਹ ਲੈ ਜੂ ਵੀਰੇ 7-8 ਦਿਨ। ਇਹਨੇ ਪਲੂਣ ਨੇ 25-26 ਕਿਲੋ ਤੇ ਕੱਢਿਆ।
ਹਫਤਾ ਖੰਡ ਬਾਕੀ ਪਿਆ,
ਲੈ ਬਈ ਲੇਵਾ ਦੇ।
25-26 ਕਿਲੋ ਦੁੱਧ ਮੰਨ ਕੇ ਲੈ ਲੈ ਬੰਦਾ ਹਨਾ।
ਹਾਂ, ਮੌਜ ਨਾਲ ਕੱਢੀ ਜਾਊ ਬਾਈ, ਕੋਈ ਚੱਕਰ ਵਾਲੀ ਗੱਲ ਹੀ ਨਹੀਂ।
ਇਹਦਾ ਭਾਅ ਆਪਾਂ ਕੀ ਰੱਖਿਆ?
ਇਹ ਬਾਈ ਦੇ ਦਾਂਗੇ 82,000 ਦੀ।
ਗੁੰਜਾਇਸ਼?
ਗੁੰਜਾਇਸ਼ ਮਾਨਤਾਨ ਕਰਦਾ ਹੈ ਬਾਈ ਆਏ
ਸੋ ਚੌਥਾ ਨੰਬਰ 82,000 ਚੋਂ ਮਾਨਤਾਨ ਹੋ ਜੂ। ਦੂਜਾ ਸੂਆ ਸੂੰਦੀ ਹੈ, 24 ਕਿਲੋ ਦੁੱਧ ਪਲੂਣ ਦਾ ਦੱਸਦੇ ਆ, ਬੇਸ਼ੱਕ 24 ਮੰਨ ਲਓ, 24 25 ਦੇ ਆਰਾਮ ਨਾਲ ਚੱਲੂਗੀ। ਲੰਬੀ ਬਹੁਤ ਆ, ਕੱਦ ਕਾਠ ਬਹੁਤ ਆ, ਜਿੰਦ ਜਾਨ ਬਹੁਤ ਆ,
ਬਾਕੀ ਬਾਈ ਜਰਸੀ ਚ ਆ ਗਈ, ਮੂੰਹ ਮਾ ਜਰਸੀ ਵਾਲਾ ਹੀ ਹੈ।
ਦੁੱਧ ਫੈਟ ਵਾਲਾ ਪਾਊਗੀ ਹਨਾ।
ਹਾਂ, ਫੈਟ ਵਾਲਾ ਦੁੱਧ ਹੋਊ ਇਹਦਾ।
ਠੀਕ ਹੈ, ਸੋ ਫੇਸ ਕੁਆਲਿਟੀ ਦੇ ਜਰਸੀ ਲੈ ਗਈ, ਜਰਸੀ ਨਾਲ ਅਟੈਚਮੈਂਟ ਹੈਗੀ ਇਹਦੀ। ਸੂਆ ਸੂੰਦੀ ਆ ਦੂਜਾ, ਚੌਥੇ ਨੰਬਰ ਤੇ, 24 25 ਕਿਲੋ ਦੁੱਧ ਮੰਨ ਕੇ ਲੈ ਲਿਓ।
ਬਾਕੀ ਬਾਈ ਸੀਲ ਠੰਡੀ ਬਹੁਤ ਆ ਬਾਈ।
ਠੀਕ ਹੈ, ਅੱਗੇ ਇਹਦੀ ਨਾਲ ਖੜੀ ਦੇਖੀ ਨੇ ਪੰਜਵਾਂ ਨੰਬਰ।
ਇਹ ਵੀ ਬਾਈ ਦੂਜਾ ਸੂਆ ਹੀ ਸੂੰਦੀ ਆ। ਇਹਨੇ 27-28 ਕਿਲੋ ਦੁੱਧ ਕੱਢਿਆ ਪਲੂਣ ਨੇ।
ਕਿਹ
ਬੈੜ ਵੱਡੀ ਆ, ਇੱਕ ਅੱਧਾ ਦਿਨ ਹੀ ਲਊ ਇਹ ਹੁਣ।
ਦਿਨ ਕੱਢ ਜੂਗੀ? ਇੱਕ ਦੋ ਦਿਨ ਲਗਭਗ ਤਿਆਰੀ 'ਚ ਹਨਾ।
ਹਾਂ, ਐਤਕੀ ਲਗਭਗ ਮੇਰੇ ਖਿਆਲ 30 ਕਿਲੋ ਦੁੱਧ ਦੇ ਦੂ ਬਾਈ ਬੈੜ।
ਸੋ ਫੇਸ ਕੁਆਲਿਟੀ ਸਾਫ ਸੁਥਰੀ ਪੂਰੀ ਓਕੇ ਆ ਤੇ ਝੋਲੀ ਵਾਲੀ ਬਹਿੜਾ ਐਤਕੀ 28 ਮੰਨ ਕੇ ਲੈ ਲੈ ਗਰਮੀ ਦੇ ਹਿਸਾਬ ਨਾਲ।
ਹਾਂ, 28 ਕਿਲੋ ਦਾ ਕੱਢੀ ਜਾਣਾ ਬਾਈ, 30 ਵੀ ਦੇ ਦੂ।
ਠੀਕ ਹੈ, ਪੂਰੀ ਸਾਫ ਸੁਥਰੀ ਰਾਜੀ ਸਮੀ ਬੜੀ ਵੀ। ਇਹਦਾ ਰੇਟ ਕੀ ਰੱਖਿਆ ਆਪਾਂ?
ਇਹ ਬਾਈ ਦੇ ਦਾਂਗੇ 85,000 ਦੀ।
85,000 ਦੀ, ਪੰਜਵੇਂ ਨੰਬਰ। ਸੋ ਰੇਟ ਸਾਰੇ ਵੀਡੀਓ ਦੇ ਵਿੱਚ ਆ, ਬਿਲਕੁਲ ਜੈਨੂਅਨ ਪਸੰਦ ਆਉਣ ਵਾਲੇ ਰੇਟ ਆਪਣੇ। ਇਹ ਸੀਗੀ ਪੰਜਵੇਂ ਨੰਬਰ ਤੇ ਗੱਭਣ, ਦੂਜਾ ਸੂਆ ਸੂੰਦੀ ਪਈ। ਅੱਗੇ ਬਾਈ ਜੀ ਗੱਲ ਕਰ ਰਹੇ ਛੇਵੇਂ ਨੰਬਰ ਦੀ ਜੀ।
ਇਹ ਵੀ ਬਾਈ ਦੂਜਾ ਸੂਆ।
ਇਹ ਬਾਈ ਜੀ ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਆ ਬਾਈ, ਮੂੰਹੋਂ ਛੇ ਦੰਦ ਆ।
ਥੋੜੀ ਇਹ ਵੀ ਐਰ ਸ਼ਹਿਰ ਵਾਲੇ ਰੰਗ ਚ ਆ ਗਈ ਹੈ ਨਾ।
ਹਾਂ, ਇਹ ਵੀ ਐਸਾ ਵਾਲੇ ਕਲਰ ਚ ਆ ਗਈ, ਵੱਡੀ ਵੱਡੀ ਬਹੁਤ ਲੈ, ਹਾਈਟ ਦਿਖਾ ਦੇ।
ਚਾਹੇ ਦਿਨ ਕੱਢਦੀ ਹੈ ਸਹੀ।
ਇਹ ਬਾਈ ਹਫਤਾ ਹੀ ਇਹਦਾ ਜੀ।
ਕਿੰਨਾ ਦੁੱਧ ਪਾ ਦੂਗੀ ਜੀ?
ਦੁੱਧ ਇਹ ਬਾਈ 30 ਤੋਂ ਪਲੱਸ ਪਲੱਸ ਕੱਢੂਗੀ।
ਭਾਅ ਇਹਦਾ ਕੀ ਹੈ ਜੀ?
ਭਾਅ ਇਹ ਦੇ ਦਾਂਗੇ ਬਾਈ 92,000।
ਮਾਨਤਾਨ।
ਮਾਨਤਾਨ ਜ਼ਰੂਰ ਕਰਾਂਗੇ।
ਸੁਪਰ ਐਂਡ ਜਿਹੜੀ ਬੈੜ ਦਿਖਾਈ ਜਾਂਦੇ ਆਪਾਂ, HF air ਸ਼ਹਿਰ ਦੇ ਅੰਕ ਦੇ ਵਿੱਚ ਆ ਗਈ। ਦੁੱਧ ਫੈਟ ਵਾਲਾ ਪਾਊਗੀ ਤੇ 30 ਕਿਲੋ ਤੇ ਖੇਡੂਗੀ। ਮੁੱਲ ਹੈਗਾ 92,000 ਹਨਾ।
ਹਾਂ ਬਾਈ, ਵੱਡੀ ਵੱਡੀ ਬਹੁਤ।
ਮਾਨਤਾਨ ਇਹਦੇ ਵਿੱਚੋਂ ਹੋ ਜਾਊਗਾ 92,000 ਦੇ ਵਿੱਚੋਂ। ਤੇ ਥਣ ਸੋਹਣਾ ਹੱਥੀ ਚਵਾਈ ਵਾਲਾ।
30 ਤੋਂ ਪਲੱਸ, 30 ਤੋਂ ਪਲੱਸ ਪਲੱਸ ਹੀ ਕੱਢੀ ਜਾਣਾ ਬਾਈ।
ਠੀਕ ਹੈ, ਸੋ ਥਣ ਦੇਖੋ ਕਿਆ ਬਾਤ ਆ, ਪੂਰਾ ਜਮਾ ਸਾਫ ਸੁਥਰਾ। ਸੋ ਆਪਾਂ ਬੈੜਾ ਦਿਖਾ ਦਿਓ ਤੁਹਾਨੂੰ, 6 ਦਿਖਾ ਦਿਆ ਗੱਬਣਾ ਤੇ ਇੱਕ ਦਿਖਾ ਦਿੱਤਾ ਜੀ ਸੂਈ ਵੀ। ਪਿੰਡ ਰਾਈਆ ਬਠਿੰਡੇ ਜ਼ਿਲ੍ਹੇ ਦਾ ਪਿੰਡ ਪੈ ਗਿਆ। ਕੋਈ ਵੀ ਨਗ ਪਸੰਦ ਹੋਵੇ ਆ ਕੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਠੀਕ ਹੈ, ਸੋ ਵੀਡੀਓ ਦੇਖਣ ਲਈ ਸਭ ਦਾ।